ਸਾਡੇ ਪੰਜਾਬੀ ਇੰਡਸਟਰੀ ਦੇ ਵਿੱਚ ਬਹੁਤ ਸੋਹਣੀਆਂ ਐਕਸ਼ਨ ਫਿਲਮਾਂ ਬਣਦੀਆਂ ਨੇ, ਲੇਕਿਨ ਜਦੋਂ ਐਕਸ਼ਨ ਫਿਲਮਾਂ ਬਣਦੀਆਂ ਨੇ ਤੇ ਵਧੀਆ ਚੱਲਦੀਆਂ ਵੀ ਨੇ, ਲੇਕਿਨ ਉਸ ਤੋਂ ਬਾਅਦ ਵੀ ਉਹਨਾਂ ਫਿਲਮਾਂ ਨੂੰ ਸਾਊਥ ਫਿਲਮਾਂ ਦੇ ਨਾਲ ਕੰਪੈਰੀਜ਼ਨ ਕੀਤਾ ਜਾਂਦਾ। ਤੁਹਾਨੂੰ ਨਹੀਂ ਲੱਗਦਾ ਕਿ ਅਸੀਂ ਜ਼ਿਆਦਾ ਜਲਦੀ ਉਹਨਾਂ ਨੂੰ ਕੰਪੈਰੀਜ਼ਨ ਕਰ ਦਿੰਦੇ ਹਾਂ, ਜੋ ਕਿ ਸਾਨੂੰ ਪੰਜਾਬੀ ਦੀਆਂ ਫਿਲਮਾਂ ਦੇ ਨਾਲ ਕੰਪੈਰੀਜ਼ਨ ਕਰਨਾ ਚਾਹੀਦਾ?
ਮੈਨੂੰ ਲੱਗਦਾ ਜੀ ਕਿਤੇ ਨਾ ਕਿਤੇ ਉਹਦਾ ਰੀਜ਼ਨ ਇਹ ਵੀ ਹੈ ਕਿ ਅਸੀਂ ਸਾਊਥ ਦੇ ਡਾਇਰੈਕਟਰ ਜ਼ਿਆਦਾ ਲੈ ਕੇ ਆਉਂਦੇ ਰਹੇ ਹਾਂ। ਮੇਰੀਆਂ ਫਿਲਮਾਂ ਦੇ ਵਿੱਚ ਵੀ ਸਾਊਥ ਦੇ ਡਾਇਰੈਕਟਰਸ ਨੇ ਕੰਮ ਕੀਤਾ ਤੇ ਉਦੋਂ ਸਾਨੂੰ ਫਿਰ ਫੀਲ ਉਦਾਂ ਦਾ ਦੇ ਦਿੰਦੇ ਆ ਉਹ, ਤੇ ਲੋਕ ਸ਼ਾਇਦ ਸਾਨੂੰ ਲੱਗਦਾ ਅਸੀਂ ਨਾ ਵਡਿਆਈ ਮਹਿਸੂਸ ਕਰਨ ਲੱਗ ਗਏ ਸੀ ਇਹ ਚੀਜ਼ 'ਚ ਕਿ ਸਾਊਥ ਵਰਗੀ ਫਿਲਮ ਲੈ ਕੇ ਆ ਰਹੇ ਹਾਂ ਜੀ, ਸਾਊਥ ਦਾ ਸਿਨੇਮਾ। ਨਹੀਂ, ਸਾਡਾ ਸਿਨੇਮਾ ਪੰਜਾਬੀ ਦਾ ਹੋਣਾ ਚਾਹੀਦਾ, ਉਹ 'ਚੋਂ ਪੰਜਾਬੀ ਝਲਕਣੀ ਚਾਹੀਦੀ ਹੈ, ਸਾਡਾ ਐਕਸ਼ਨ ਰਾਅ ਹੋਣਾ ਚਾਹੀਦਾ। ਔਰ ਅਸੀਂ ਪੰਜਾਬੀ ਲੋਕ ਹਾਂ ਜਿਹੜੇ ਸਾਨੂੰ ਸਾਊਥ ਦਾ ਸਾਊਥ ਦਾ ਸਿਨੇਮਾ ਸ਼ਾਇਦ ਇੰਨਾ ਚੰਗਾ ਨਹੀਂ ਲੱਗਦਾ। ਅਸੀਂ ਹੱਸਦੇ ਹਾਂ ਉਹਨਾਂ ਦੇ ਐਕਸ਼ਨ 'ਤੇ ਕਈ ਵਾਰ ਕਿ ਯਾਰ ਇਹ ਚੀਜ਼ਾਂ ਨਕਲੀ ਲੱਗਦੀਆਂ ਨੇ, ਜਾਅਲੀ ਲੱਗਦੀਆਂ ਨੇ। ਔਰ ਇਸ ਕਰਕੇ ਅਸੀਂ ਇਹੀ ਟਰਾਈ ਕੀਤਾ ਕਿ ਅਸੀਂ ਰਾਅ ਐਕਸ਼ਨ ਰੱਖੀਏ, ਉਹ ਐਕਸ਼ਨ ਰੱਖੀਏ ਜਿਹੜਾ ਪੰਜਾਬੀਆਂ ਨੂੰ ਪਸੰਦ ਆਵੇ, ਪੰਜਾਬ ਦਾ ਐਕਸ਼ਨ ਹੋਵੇ ਜਿਹੜਾ ਲੱਗਦਾ ਮੈਨਲੀ ਐਕਸ਼ਨ ਕਿ ਯਾਰ ਇਹ ਹੋ ਸਕਦਾ। ਇਹ ਚੀਜ਼ਾਂ ਸੋਚ ਤੋਂ ਪਰੇ ਦੀਆਂ ਨਹੀਂ ਹੋਣੀਆਂ ਚਾਹੀਦੀਆਂ। ਸੋ ਉੱਦਾਂ ਦਾ ਐਕਸ਼ਨ ਅਸੀਂ ਕਰਨ ਦੀ ਕੋਸ਼ਿਸ਼ ਕੀਤੀ ਹੈ, ਨਵੀਂ ਟੀਮ ਹਾਇਰ ਕੀਤੀ ਐਕਸ਼ਨ ਦੀ। ਸਾਊਥ ਦੀ ਟੀਮ ਅਸੀਂ ਲਈ ਨਹੀਂ ਇਸ ਵਾਰ, ਕਿਉਂਕਿ ਉਹ ਤੁਸੀਂ ਉਹਨਾਂ ਨੂੰ ਜਿੰਨਾ ਮਰਜ਼ੀ ਕਹਿ ਲਓ ਕਿ ਨਹੀਂ ਯਾਰ ਅਸੀਂ ਰਾਅ ਐਕਸ਼ਨ ਕਰਨਾ, ਉਹ ਕਿਤੇ ਨਾ ਕਿਤੇ ਉਹ ਸਾਊਥ ਵਾਲਾ ਫੀਲ ਦੇ ਹੀ ਜਾਂਦੇ ਆ। ਸੋ ਇਸ ਕਰਕੇ ਅਸੀਂ ਟਰਾਈ ਕੀਤੀ ਹੈ ਜੀ। ਬਾਕੀ ਇਹ ਹੈ ਕਿ ਸਿਨੇਮਾ ਸਾਡੇ ਪੰਜਾਬ ਦਾ ਹੋਣਾ ਚਾਹੀਦਾ, ਜਿਹਨੂੰ ਤੁਸੀਂ ਕਹਿ ਸਕੋ ਕਿ ਯਾਰ ਆਹ ਸਾਡਾ ਪੰਜਾਬੀ ਸਿਨੇਮਾ, ਇਹ ਸਾਊਥ ਵਰਗਾ ਨਹੀਂ ਹੈਗਾ, ਇਹ ਬਾਲੀਵੁੱਡ ਵਰਗਾ ਨਹੀਂ। ਸੋ ਆਪਾਂ ਇਹ ਕਹਿਣਾ ਸ਼ੁਰੂ ਕਰੀਏ ਸਾਰੇ ਕਿ ਯਾਰ ਸਾਡੇ ਪੰਜਾਬ ਦਾ ਸਿਨੇਮਾ ਹੈ ਔਰ ਸਾਨੂੰ ਮਾਣ ਹੋਣਾ ਚਾਹੀਦਾ ਸਾਡੇ ਸਿਨੇਮੇ 'ਤੇ।
Thank you sir, thank you so much.
Teaser ਦੀ ਇੰਨੀ ਤਾਰੀਫ ਹੋ ਰਹੀ ਹੈ ਦੇਵ ਸਰ, ਹੁਣ ਮੈਨੂੰ ਲੱਗਦਾ ਸਾਰਿਆਂ ਨੂੰ ਟ੍ਰੇਲਰ ਦਾ ਇੰਤਜ਼ਾਰ ਹੈਗਾ, ਤੇ ਦੱਸੋ ਕਿ ਹੁਣ ਟ੍ਰੇਲਰ ਲਾਂਚ ਕਦੋਂ ਹੈਗਾ?
ਟ੍ਰੇਲਰ ਜੀ ਮੈਨੂੰ ਲੱਗਦਾ ਅਸੀਂ ਰਿਲੀਜ਼ਿੰਗ ਡੇਟ ਤੋਂ ਪੰਦਰਾਂ ਵੀਹ ਦਿਨ ਪਹਿਲਾਂ ਛੱਡਾਂਗੇ, ਹਲੇ ਟ੍ਰੇਲਰ 'ਤੇ ਕੰਮ ਹੋ ਰਿਹਾ।
ਓਕੇ।
ਸੋ ਰਿਲੀਜ਼ਿੰਗ ਡੇਟ ਜਿਹੜੀ ਉਹ ਫਾਈਨਲ ਨਹੀਂ ਹੋਈ, ਤਾਂ ਅਸੀਂ ਪੰਦਰਾਂ ਜਾਂ ਵੀਹ ਦਿਨ ਦਾ ਹੀ ਵਕਫਾ ਰੱਖਾਂਗੇ ਜੀ ਫਿਲਮ ਦੀ ਰਿਲੀਜ਼ ਤੋਂ ਪਹਿਲਾਂ ਦਾ।
Because ਤੁਸੀਂ ਸਹੀ ਵਰਡ ਯੂਜ਼ ਕੀਤਾ, ਟੀਜ਼ ਕਰ ਦਿੱਤਾ, ਹੁਣ ਛੇੜ ਦਿੱਤਾ, ਹੁਣ ਸਾਰਿਆਂ ਨੂੰ ਇੰਤਜ਼ਾਰ ਹੈ ਕਿ ਟ੍ਰੇਲਰ ਵੀ ਆ ਜਾਏ ਤੇ ਉਸ ਤੋਂ ਬਾਅਦ ਫਿਲਮ ਵੀ ਜਲਦੀ ਤੋਂ ਜਲਦੀ ਰਿਲੀਜ਼ ਹੋ ਜਾਏ।
ਸਾਡੇ ਕੋਲ ਬਹੁਤ ਕੁਝ ਸੀਗਾ ਜੀ ਇਹਦੇ ਵਿੱਚ ਪਾਉਣ ਨੂੰ, ਐਡ ਕਰਨ ਨੂੰ, ਕਿਉਂਕਿ ਫਿਲਮ ਦੇ ਵਿੱਚ ਇੰਨਾ ਮਸਾਲਾ ਹੈ, ਇੰਨੀਆਂ ਚੀਜ਼ਾਂ, ਕੀ ਕੱਢੀਏ ਕੀ ਪਾਈਏ। ਫਿਰ ਅਸੀਂ ਸੋਚਿਆ ਕਿ ਇਹਨੂੰ ਐਕਸ਼ਨ 'ਤੇ ਰੱਖਦੇ ਹਾਂ, ਲੋਕਾਂ ਨੂੰ ਅਸੀਂ ਇਹ ਦੱਸੀਏ ਕਿ ਐਕਸ਼ਨ ਫਿਲਮ ਲੈ ਕੇ ਆ ਰਹੇ ਹਾਂ। ਬਟ ਜਦੋਂ ਤੁਸੀਂ ਟ੍ਰੇਲਰ ਦੇਖੋਗੇ ਤਾਂ ਤੁਹਾਨੂੰ ਲੱਗੂ ਕਿ ਇਹ ਫਿਲਮ ਮੈਸੇਜ ਵੀ ਦੇ ਰਹੀ ਹੈ, ਇਹ ਫੈਮਿਲੀ ਐਂਟਰਟੇਨਿੰਗ ਵੀ ਹੈ, ਇਹਦੇ ਵਿੱਚ ਇਮੋਸ਼ਨਸ ਵੀ ਨੇ, ਲੋਕਾਂ ਨੂੰ ਹਸਾਉਂਦੀ ਰਵਾਉਂਦੀ ਵੀ ਹੈ। ਉਹਦੇ ਵਿੱਚ ਤੁਹਾਨੂੰ ਬਹੁਤ ਰੰਗ ਦੇਖਣ ਨੂੰ ਮਿਲਣੇ ਆ ਟ੍ਰੇਲਰ ਦੇ ਵਿੱਚ।
Thank you so much sir, thank you so much ਜੀ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।